ਏਕਮਪ੍ਰੀਤ ਸਿੰਘ ਨਾਮ ਆ। ਫਸਟ ਪੋਜੀਸ਼ਨ ਆਈ ਆ, 500 ਆਊਟ ਆਫ 500 ਆਏ ਆ ਤੇ 4-5 ਘੰਟੇ ਪੜ੍ਹਦਾ ਸੀਗਾ ਤੇ ਮਨ ਲਾ ਕੇ ਪੜ੍ਹਦਾ ਸੀਗਾ ਤੇ ਸਮਝ ਕੇ ਕਰਦਾ ਸੀਗਾ ਤੇ ਨਾਲ ਸਪੋਰਟਸ ਵੀ ਖੇਡਦਾ ਸੀਗਾ ਤੇ ਉਹ ਵੀ ਦੋਨੋਂ ਪਾਸੇ ਬੈਲੈਂਸ ਰੱਖਿਆ ਪੂਰਾ ਤੇ ਉਹਦੇ ਕਰਕੇ ਮੇਰੇ ਸਪੋਰਟਸ ਦੇ ਨੰਬਰ ਵੀ ਲੱਗੇ ਆ। ਪਰਿਵਾਰ ਦੀ ਵੀ ਪੂਰੀ ਸਪੋਰਟ ਸੀ, ਟੀਚਰਾਂ ਨੇ ਪੜ੍ਹਾਇਆ, ਸਭ ਕੁਝ ਟੀਚਰਾਂ ਕਰਕੇ ਵੀ ਹੋਇਆ ਵਾ। ਫਿਊਚਰ 'ਚ ਅੱਗੇ LLB ਕਰਨੀ ਹੈ। ਮੈਂ ਅਸਾਮ ਵੀ ਗਿਆ ਸੀ, ਛੱਤੀਸਗੜ੍ਹ ਵੀ ਗਿਆ ਸੀ ਤੇ ਕੋਚ ਦੀ ਆ ਸਾਰੀ।
ਸਪੋਰਟਸ ਨੂੰ ਅੱਗੇ ਰੱਖਣਾ ਚਾਹੋਗੇ ਹੋਰ ਅੱਗੇ?
ਹਾਂਜੀ, ਬਹੁਤ। ਬਾਕੀ ਬੱਚਿਆਂ ਨੂੰ ਵੀ ਬਸ ਕਿ ਪੜ੍ਹੋ ਤੇ ਲੈ ਕੇ ਆਓ ਮੇਰੇ ਵਾਂਗੂ ਪੋਜੀਸ਼ਨ।
ਸਰ, ਲਹਿਰ ਪੂਰੀ ਹੈ ਜੀ ਸਰ।
ਕੀ ਕੰਮ ਕਰਦੇ ਹੋ ਤੁਸੀਂ?
ਬੱਚੇ ਨੇ ਬਾਜੀ ਮਾਰੀ ਜਿਹੜੀ, ਉਹਦੀ ਮਿਹਨਤ ਦਾ ਫਲ ਆ ਜੀ।
ਪੂਰੇ ਦੇ ਪੂਰੇ ਅੰਕ?
500 ਦੇ 500 ਜੀ, ਪੂਰੇ ਪੂਰੇ ਕੀਤੇ ਜੀ।
ਤੁਸੀਂ ਕੰਮ ਕੀ ਕਰਦੇ ਹੋ?
ਮੇਰਾ ਮੇਨਟੇਨੈਂਸ ਜੀ, ਮੇਨਟੇਨੈਂਸ ਫਿਟਰ। ਜਿੱਥੋਂ ਤੱਕ ਉਮੀਦ ਆ ਜੀ, ਸ਼ੁਰੂਆਤ ਇੱਥੋਂ ਹੀ ਸ਼ੁਰੂ ਹੁੰਦੀ ਹੈ ਜੀ।
ਹਾਂ।
ਅੱਗੇ
ਗੱਲ ਕਰੀਏ, ਬੱਚਾ ਕਿੰਨੀ ਕਿੰਨੀ ਦੇਰ ਪੜ੍ਹਦਾ ਸੀ ਘਰੇ?
ਮਤਲਬ ਮਿਹਨਤ ਕਰਦਾ ਸੀਗਾ, ਖੇਡਦਾ ਵੀ ਸੀਗਾ, ਜ਼ਰੂਰੀ ਨਹੀਂ। ਹਾਂ, ਗੱਤਕੇ ਦਾ ਵੀ ਚੈਂਪੀਅਨ ਆ, ਗੋਲਡ ਮੈਡਲ ਸੀਗੇ। ਦੀਵਾਲੀ ਜਿੱਦਾਂ ਪਹਿਲੇ ਮਨਾਵਾਂਗੇ, ਉੱਦਾਂ ਅੱਜ ਮਨਾਵਾਂਗੇ ਜੀ। ਖੁਸ਼ੀ ਤਾਂ ਪੂਰੀ ਆ ਜੀ।
ਅੱਛਾ, ਹੁਣ ਜਿਹੜਾ ਅੱਜ ਬੱਚੇ ਨੇ ਨਾਮ ਰੋਸ਼ਨ ਕੀਤਾ, ਤੁਸੀਂ ਗੋਦ ਵੀ ਚੱਕਿਆ, ਤੁਹਾਨੂੰ ਲੱਗ ਰਿਹਾ ਕਿ ਉਸੇ ਤਰ੍ਹਾਂ ਗੋਦ ਚੱਕਿਆ ਜਦੋਂ ਬਚਪਨ 'ਚ ਚੱਕਦੇ ਸੀਗੇ?
ਹਾਂਜੀ, ਉੱਦਾਂ ਹੀ ਚੱਕਿਆ ਜੀ। ਉਹੀ ਖੁਸ਼ੀ ਹੈ ਜੀ, ਨਿੱਕੇ ਜਿਹੇ ਜਦੋਂ ਹੋਇਆ ਸੀਗਾ, ਜਦੋਂ ਪਹਿਲਾਂ ਨਹੀਂ ਸੀਗਾ ਬੱਚਾ, ਜਦੋਂ ਹੋਇਆ ਸੀ, ਉੱਦਾਂ ਹੀ ਖੁਸ਼ੀ ਮਹਿਸੂਸ ਹੋ ਰਹੀ ਹੈ ਜੀ।